ਪਹਿਲਾਂ ਇੱਕ ਵਾਰੀ ਗੇਅਰ ਪਾ ਕੇ ਦੇਖਿਓ ਹੁਣ।
ਕਿੱਦਾਂ ਤੀਜਾ?
ਪਹਿਲਾ ਗੇਅਰ ਪਾ ਲਓ, ਦੂਜਾ ਗੇਅਰ ਪਾ ਲਓ, ਤੀਜਾ ਪਾ ਕੇ ਦੇਖੋ।
ਪਹਿਲਾ ਪਹਿਲਾ ਹੋ ਗਿਆ।
ਹਾਂ ਠੀਕ ਹੈ, ਅੱਗੇ ਨੂੰ ਕਲੱਚ ਫੁੱਲ ਦਾ ਪਾ ਕੇ, ਸਹੀ ਹੈ।
ਠੀਕ ਹੈ।
ਹੁਣ ਇਹਨੂੰ ਗੇਅਰ 'ਚੋਂ ਕੱਢ ਦਿਓ, ਸਹੀ ਹੈ। ਤੇ ਹੁਣ ਮੋੜਾਂ ਦਾ ਪਤਾ ਲੱਗ ਗਿਆ ਨਾ, ਹਾਫ ਕਲੱਚ ਤੇ ਹੈ ਨਾ ਮੋੜ ਕੱਟਣੇ ਆ।
ਹਾਂਜੀ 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 ਹਾਂਜੀ।
ਤੇ ਚਲੀਏ ਫਿਰ, ਪੁੱਛਣਾ ਤੇ ਕੁਛ?
ਨਹੀਂ ਨਹੀਂ,
ਚਲੋ ਫਿਰ।
ਰਾਈਟ ਜਾਣਾ।
ਹਾਂ, ਰਾਈਟ ਜਾਣਾ ਹੁਣ ਆਪਾਂ, ਹੁਣ ਉੱਧਰ ਨੂੰ ਰੂਟ ਲਾਉਣਾ, ਮੂਹਰੇ ਗੱਡੀ ਆਉਂਦੀ ਉਹਦਾ ਵੀ।
ਲੱਗ ਜਾਣਾ। ਹਾਂਜੀ
ਹੁਣ ਜਿੱਦਾਂ ਇੱਕ ਹੁਣ ਜਿੱਦਾਂ ਇੱਥੇ ਹੁਣ ਮੋੜ ਆਪਾਂ ਕੱਟਣੇ ਆ, ਇਹ ਵੀ ਸਮਝਾਇਆ, ਜਿੱਦਾਂ ਹੁਣ ਉਹ ਮੂਹਰੇ ਗੱਡੀ ਆਉਂਦੀ ਆ, ਤੇ ਜੇ ਹੁਣ ਆਪਾਂ ਰਾਸਤਾ ਸਾਈਡ ਦੇਣੀ ਆ, ਇੱਕ ਟਾਇਰ ਥੱਲੇ ਲਾਉਣਾ ਪੈਣਾ ਕੱਚੇ ਰੋਡ ਤੇ।
ਹਾਂਜੀ। ਠੀਕ ਹੈ, ਜਿੱਦਾਂ ਕੱਚੀ ਰੋਡ ਤੇ ਇੱਕ ਵੀ ਹਾਫ।
ਹਾਂ, ਅਗਲਾ ਵੀ ਫੇਰ ਜਿੱਦਾਂ ਬੰਦਾ ਹੁੰਦਾ ਆ, ਉਹ ਵੀ ਇੱਕ ਟਾਇਰ ਥੱਲੇ ਲਾ ਲੂਗਾ, ਆਪਾਂ ਵੀ ਇੱਕ ਟਾਇਰ ਥੱਲੇ ਲਾ ਲੈਣਾ।
ਹੂੰ ਹੂੰ ਇੱਕ ਟਾਇਰ ਤੋਂ ਆਪਾਂ ਸਿੱਧਾ ਕੱਢ ਸਕਦੇ ਹਾਂ।
ਹੂੰ, ਜੇ ਹੁਣ ਮੰਨ ਲਓ ਆਪਾਂ ਵੀ ਨਹੀਂ ਟਾਇਰ ਥੱਲੇ ਲਾਉਂਦੇ ਆ ਤੇ ਅਗਲਾ ਵੀ ਨਹੀਂ ਲਾਉਂਦਾ, ਫਿਰ ਦੋ ਗੱਡੀਆਂ ਨਿਕਲਣੀਆਂ ਨਹੀਂ।
ਹਾਂਜੀ।
ਠੀਕ ਹੈ, ਚਲੋ ਉਹਦਾ ਮੁੜ ਗਈ ਗੱਡੀ, ਤੋਰੋ ਗੱਡੀ।
ਠੀਕ ਹੈ, ਚਲੀਏ।
ਇੰਡੀਕੇਟਰ ਲਾ ਲਈਦਾ ਹੁੰਦਾ। ਹਾਂ, ਮੋੜ ਆ ਗਿਆ, ਘੁਮਾਓ ਸਟੀਅਰਿੰਗ, ਬਸ ਹੋਰ ਨਹੀਂ ਕੱਟਣਾ। ਘੁੰਮ ਗਈ ਗੱਡੀ, ਸਿੱਧੀ ਕਰ ਲਓ। ਠੀਕ ਹੈ, ਛੱਡ ਦਿਓ ਕਲੱਚ ਸਾਰਾ ਔਰ ਐਕਸੀਲੇਟਰ ਦੱਬੋ, ਇੰਡੀਕੇਟਰ ਬੰਦ ਕਰੋ ਪਹਿਲਾਂ। ਜਦੋਂ ਗੇਅਰ ਪਾਉਣਾ ਪਹਿਲਾਂ ਵੀਹ ਦੀ ਸਪੀਡ ਹੋ ਗਈ, ਵੀਹ ਦੀ ਰੇਸ। ਚਲੋ ਆਓ ਗੇਅਰ, ਸਹੀ ਹੈ, ਛੱਡ ਦਿਓ ਕਲੱਚ ਸਾਰਾ। ਹੁਣ ਮੂਹਰੇ ਫੇਰ ਮੋੜਿਆ,
ਕਿੱਧਰ ਅੱਗੇ?
ਹੁਣ ਹੈਗਾ ਲੈਫਟ, ਹਾਂ ਤੇ ਮੂਹਰੇ।
ਹਾਂਜੀ ਹਾਂਜੀ।
ਉੱਦਾਂ ਇੱਦਾਂ ਦੇ ਮੋੜ ਦੂਸਰੇ ਗੇਅਰ ਵਿੱਚ ਵੀ ਕੱਟ ਹੋ ਜਾਣੇ ਆ, ਪਰ ਤੁਸੀਂ ਹਲੇ ਪਹਿਲੇ ਗੇਅਰ ਵਿੱਚ, ਹਾਂ ਪਹਿਲੇ ਗੇਅਰ ਵਿੱਚ ਮੋੜ ਕੱਟਿਓ, ਕਿਉਂਕਿ ਪੈ-
ਹਾਂਜੀ, ਇਹ ਟ੍ਰੇਨਿੰਗ ਹੈ।
ਅੱਛਾ, ਇਹ ਉਹ ਰਾਹ ਹੈ ਨਾ, ਇੱਧਰੋਂ ਪੈ ਜਾਂਦਾ ਜਾਂਦਾ।
ਇਹ ਹੋਰ ਆ। ਛੱਡ ਦਿਓ ਕਲੱਚ ਫੁੱਲ ਦੱਬਿਆ, ਪਹਿਲਾ ਗੇਅਰ ਪਾ ਲਓ, ਮਾੜੀ ਬ੍ਰੇਕ ਲਾਓ। ਹਾਂ ਨਹੀਂ, ਕੱਟੋ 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 ਕੱਟੋ, ਕਲੱਚ ਫੁੱਲ ਦੱਬੋ, ਦੱਬਿਆ, ਗੇਅਰ ਨਹੀਂ ਪਿਆ ਆਪਣਾ। ਚਲੋ ਬਾਤ ਆ ਗੇਅਰ, ਕਲੱਚ ਛੱਡੋ ਥੋੜ੍ਹਾ ਜਿਹਾ, ਸਿੱਧੀ ਕਰੋ ਇੱਧਰ ਨੂੰ। ਅੱਜ ਮਿਸਟੇਕ ਕਰਤੀ ਗੇਅਰ ਦੀ। ਹੁਣ ਇੱਥੋਂ ਰਾਈਟ, ਸ਼ੀਸ਼ਾ ਦੇਖ ਲਓ ਪਿੱਛੇ ਰੋਡ ਖਾਲੀ ਹੈ। ਜਿੱਦਾਂ ਹੁਣ ਰਾਈਟ ਮੋੜ ਹੈ ਉਧਰਲੇ ਪਾਸੇ ਹੈ ਨਾ, ਉਹ ਵੀ ਦੇਖਣਾ ਹੈ ਦੂਰ ਤੱਕ। ਹਾਂ ਸਹੀ ਹੈ, ਕੱਟਿਆ ਨਾ ਹੋਣਾ ਕੁਛ ਨਾ ਕਰ ਕਰਿਓ। ਹਾਂ ਤੇ ਗੱਡੀ ਮੁੜ ਗਈ, ਟਾਇਰ ਸਿੱਧੇ ਕਰ ਲਓ ਬਸ, ਸਹੀ ਹੈ। ਹੁਣ ਇੱਥੇ ਸਿੱਧਾ ਹੀ ਰੋਡ ਆ, ਹੁਣ ਸਪੀਡ ਵਧਾ ਕੇ ਦੂਜਾ ਗੇਅਰ ਪਾਓ, ਗੇਅਰ ਦੂਜਾ, ਛੱਡ ਦੇ ਕਲੱਚ। ਹੁਣ ਤੀਹ ਦੀ ਸਪੀਡ ਤੇ ਤੀਸਰਾ ਗੇਅਰ ਪਾਓ, ਪਾਓ ਗੇਅਰ ਤੀਜਾ।
ਆਤੀ ਦੀ ਹੋਈ।
ਪੈਡਲ ਧਿਆਨ ਨਾਲ, ਮੇਰੇ ਵਾਂਗੂ ਨਾ ਕਰੀ।
ਹਾਂ ਆਰਾਮ ਨਾਲ, ਕਲੱਚ ਫੁੱਲ, ਸਹੀ ਹੈ, ਛੱਡ ਦਿਓ ਸਾਰਾ ਕਲੱਚ। ਚਲੋ ਤਾਂ ਸਟੀਅਰਿੰਗ ਦਾ ਕੰਟਰੋਲ ਹੋ ਗਿਆ, ਗੱਡੀ ਨਹੀਂ ਘੁੰਮੀ।
ਹੁਣ ਦੇਖੋ ਮੂਹਰੇ ਐਕਟਿਵਾ ਆਉਂਦੀ ਆ, ਥੱਲੇ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਆ।
ਸਾਈਡ ਤੇ ਰੱਖਣੀ।
ਬਸ ਇੱਥੇ ਰੱਖਣੀ ਗੱਡੀ ਆਪਾਂ, ਥੱਲੇ ਨਹੀਂ ਲਾਉਣੀ, ਨਿਕਲ ਜਾਣਾ ਉਹਨੇ। ਬਸ ਜਿੱਥੇ ਹੁਣ ਹੈਗੀ ਆ ਨਾ ਇੱਥੇ ਬਸ। ਹਾਂ ਠੀਕ ਹੈ, ਚਲੋ ਥੱਲੇ ਉਦੋਂ ਲਾਉਣੀ ਆ ਜਿੱਦਾਂ ਮੂਹਰੇ ਗੱਡੀ ਗੁੱਡੀ ਆਉਂਦੀ ਹੋਵੇ। ਹੁਣ ਅੱਗੇ ਜਾ ਕੇ ਗੇਅਰ ਘਟਾਉਣਾ ਪੈਣਾ ਸੀ ਉਹ ਜਿੱਥੇ ਮੋੜੇ ਲੈਫਟ।
ਉਹ ਪਹਿਲੇ ਵਿੱਚ ਕਰਨਾ।
ਹਾਂ, ਪਹਿਲਾਂ ਗੇਅਰ ਪਾ ਲਿਓ ਉੱਥੇ ਜਾ ਕੇ। ਜਿੱਦਾਂ ਹੁਣ ਆਪਣੀ ਸਪੀਡ ਤੇ ਗੱਡੀ ਜਾਂਦੀ ਹੈ, ਜਦੋਂ ਨਾ ਕੋਲ ਜਾਓਗੇ ਗੱਡੀ ਗੇਅਰ ਚੋਂ ਕੱਢ, ਹਾਂ ਲੈਫਟ ਆ, ਗੱਡੀ ਗੇਅਰ ਚੋਂ ਕੱਢ ਦਿਓ, ਨਿਊਟਰਲ ਕਰ ਦਿਓ।
ਗੇਅਰ ਚ ਨਿਊਟਰਲ ਕਰ ਦੇਣੀ।
ਮੈਂ ਤੁਹਾਨੂੰ ਦੱਸਦਾ, ਪਹਿਲਾਂ ਪਹਿਲਾਂ ਚੱਲੀ ਚਲੋ, ਰੇਸ ਛੱਡ ਦਿਓ, ਕਲੱਚ ਦੱਬੋ, ਇਹਨੂੰ ਨਿਊਟਰਲ ਹੀ ਕਰ ਦਿਓ, ਇੱਦਾਂ ਹੀ ਗੇਅਰ ਕੱਢ ਦਿਓ, ਗੇਅਰ ਨਾ ਪਾਇਓ। ਅੱਛਾ ਠੀਕ ਆ, ਛੱਡ ਦਿਓ ਸਾਰਾ ਕਲੱਚ।
ਥੱਲੇ ਨਾ
ਹੁਣ ਗੱਡੀ ਰੁੜੀ ਰੁੜੀ ਜਾਣ ਦਿਓ। ਹੁਣ ਜਦੋਂ ਕੋਲ ਜਾਊਗੀ ਨਾ, ਫਿਰ ਪਹਿਲਾ ਗੇਅਰ ਪਾ ਲਿਓ। ਬ੍ਰੇਕ ਤਾਂ ਨਹੀਂ ਲਾਈ?
ਨਹੀਂ।
ਰੋਜ਼ ਹੋ ਜਾਏਗਾ ਨਾ ਗੇਅਰ ਪਾ, ਕਲੱਚ ਫੁੱਲ ਦੱਬੋ ਹੁਣ, ਪਹਿਲਾ ਗੇਅਰ ਪਾ ਲਓ। ਠੀਕ ਹੈ, ਚਾੜ ਕੇ ਥੋੜ੍ਹੀ ਜਿਹੀ ਰਾਈਟ ਨੂੰ ਗੱਡੀ ਰੱਖ ਕੇ ਹਾਫ ਕਲੱਚ ਛੱਡੋ, ਥੋੜ੍ਹਾ ਹੀ, ਜ਼ਿਆਦਾ ਨਹੀਂ। ਠੀਕ ਹੈ ਠੀਕ ਹੈ ਠੀਕ ਹੈ, ਸਹੀ ਹੈ, ਸਿੱਧੀ ਕਰੋ। ਹਾਂ ਠੀਕ ਹੈ, ਓਕੇ ਆ। ਛੱਡਤਾ ਕਲੱਚ, ਬਸ ਰੇਸ ਵਧਾਓ, ਗੇਅਰ ਚੇਂਜ ਕਰੋ। ਹੂੰ, ਕਲੱਚ ਫੁੱਲ, ਹਾਂ ਠੀਕ ਹੈ, ਛੱਡ ਦਿਓ ਕਲੱਚ। ਗੱਡੀ ਥੱਲੇ ਕਾਹਦੇ ਲੈ ਕੇ ਆਉਂਦੇ ਆ, ਰੋਡ 'ਤੇ ਰੱਖੋ। ਹੁਣ ਅੱਗੇ ਰਾਈਟ ਮੋੜ ਆ, ਇੰਡੀਕੇਟ ਇੰਡੀਕੇਟਰ ਲਾ ਲਓ।
ਇੱਥੇ ਵੀ ਇੱਦਾਂ ਹੀ ਕਰਨੀ।
ਹਾਂ, ਪਹਿਲੇ ਗੇਅਰ 'ਚ ਤੁਸੀਂ ਮੋੜ ਕੱਟੋ, ਰੇਸ ਛੱਡ ਦਿਓ। ਗੱਡੀ ਆਪਣੀ ਵਿੱਚ ਨੂੰ ਨਹੀਂ ਲੈ ਕੇ ਆਉਣੀ। ਕਲੱਚ ਫੁੱਲ ਦੱਬਿਆ, ਪਹਿਲਾ ਗੇਅਰ ਪਾ ਲਓ, ਔਰਤੀ ਮਾਰ ਕੱਟੋ ਤੁਹਾਨੂੰ ਥੋੜ੍ਹੀ ਜਿਹੀ, ਬਸ ਜ਼ਿਆਦਾ ਨਾ ਕੱਟਿਓ। ਹਾਫ ਕਲੱਚ ਛੱਡੋ, ਹਾਫ ਕਲੱਚ ਰੱਖਿਓ, ਛੱਡ ਦਿਓ ਭਾਵੇਂ ਸਾਰਾ ਕਲੱਚ। ਗੱਡੀ ਸਿੱਧੀ ਕਰੋ, ਟਾਇਰ ਪਹਿਲਾਂ ਸਿੱਧੇ ਕਰੋ, ਪਹਿਲਾਂ ਟਾਇਰ ਸਿੱਧੇ ਕਰਨੇ ਆ ਆਪਾਂ, ਗੇਅਰ ਤਾਂ ਬਾਅਦ ਵਿੱਚ ਵੀ ਪੈ ਜਾਊਗਾ, ਪਹਿਲਾਂ ਗੱਡੀ ਸੰਭਾਲਣੀ ਆ। ਚਲੋ ਪਾਓ ਦੂਜਾ ਗੇਅਰ, ਛੱਡ ਦਿਓ ਕਲੱਚ। ਅੱਗੇ ਰਾਈਟ ਜਾਣਾ ਸ਼ਾਮ ਆਪਾਂ।